ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਇਸ ਵੀਡੀਓ ਦੇ ਵਿੱਚ ਆਪ ਜੀ ਦੇ ਨਾਲ ਵਿਚਾਰ ਸਾਂਝੇ ਕਰਨੇ ਨੇ ਕਿ ਗੁਰਬਾਣੀ ਦੇ ਵਿੱਚ 1430 ਅੰਗ ਨੇ। ਗੁਰਬਾਣੀ ਦੇ 1430 ਅੰਗਾਂ ਦੇ ਵਿੱਚ ਬਿੰਦੀਆਂ ਕਿੰਨੀ ਵਾਰ ਆਈਆਂ ਨੇ, ਬਿੰਦੀਆਂ ਕਿੰਨੀ ਵਾਰ ਆਈਆਂ ਨੇ। ਆਪਾਂ ਟਿੱਪੀ ਦੀ ਗੱਲ ਨਹੀਂ ਕਰ ਰਹੇ, ਬਿੰਦੀਆਂ ਦੀ ਗੱਲ ਕਰ ਰਹੇ ਹਾਂ। ਬਿੰਦੀਆਂ ਤੇ ਹਲੰਤ ਜਾਂ ਅੱਧੇ ਹਾਹੇ, ਗੁਰਬਾਣੀ ਵਿੱਚ ਅੱਧੇ ਹਾਹੇ ਜਿਹੜੇ ਥੱਲੇ ਲੱਗੇ ਹੁੰਦੇ ਪੈਰ ਦੇ ਵਿੱਚ, ਉਹ ਕਿੰਨੀ ਵਾਰ ਆਏ ਨੇ। ਸਭ ਤੋਂ ਵੱਧ ਬਾਣੀ ਕਿਸ ਗੁਰੂ ਦੀ ਹੈ, ਸਭ ਤੋਂ ਘੱਟ ਬਾਣੀ ਕਿਸ ਗੁਰੂ ਦੀ ਹੈ, ਸਭ ਤੋਂ ਵੱਧ ਬਾਣੀ ਕਿਸ ਭਗਤ ਦੀ ਹੈ, ਸਭ ਤੋਂ ਘੱਟ ਬਾਣੀ ਕਿਸ ਭਗਤ ਦੀ ਹੈ। ਆਪਾਂ ਪਹਿਲਾਂ ਗੱਲ ਕਰਨੀ, ਤੁਸੀਂ ਵੇਖ ਰਹੇ ਹੋ ਕਿਉਂਕਿ ਥਾਂ ਥੋੜਾ ਹੋਣ ਕਰਕੇ ਅਸੀਂ ਸ਼ਾਰਟਕਟ ਲਿਖਿਆ ਹੋਇਆ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਵੱਧ ਬਾਣੀ ਅਤੇ ਘੱਟ ਬਾਣੀ, ਹਲੰਤ, ਬਿੰਦੀਆਂ, ਅੱਧੇ ਹਾਹੇ। ਸੋ ਵੀਡੀਓ ਸੰਗਤ ਜੀ ਪੂਰੀ ਵੇਖਿਓ। ਸਭ ਤੋਂ ਵੱਧ ਬਾਣੀ ਕਿਸ ਗੁਰੂ ਸਾਹਿਬਾਨਾਂ ਦੀ ਏ 1430 ਅੰਗਾਂ ਦੇ ਵਿੱਚ? ਪਹਿਲਾਂ ਆਪਾਂ ਕਰ ਰਹੇ ਹਾਂ ਗੁਰੂ ਸਾਹਿਬਾਨਾਂ ਦੀ ਗੱਲ, ਫਿਰ ਕਰਾਂਗੇ ਭਗਤਾਂ ਦੀ ਗੱਲ। ਗੁਰੂ ਸਾਹਿਬਾਨਾਂ ਦੇ ਵਿੱਚ 10 ਗੁਰੂ ਸਾਹਿਬਾਨ ਹੋਏ ਨੇ ਤੇ ਉਹਨਾਂ ਦੇ ਵਿੱਚੋਂ ਸਭ ਤੋਂ ਜਿਹੜੀ ਵੱਧ ਬਾਣੀ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਪੰਜਵੇਂ ਪਾਤਸ਼ਾਹ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਬਾਣੀ ਦਰਜ ਹੈ। ਸਭ ਤੋਂ ਵੱਧ ਬਾਣੀ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਸਭ ਤੋਂ ਵੱਧ ਬਾਣੀ ਹੈ। ਹੁਣ ਇਹਦੇ ਵਿੱਚ ਕਈਆਂ ਦਾ ਸਵਾਲ ਹੋਵੇਗਾ ਕਿ ਕਿੰਨੇ ਗੁਰੂਆਂ ਦੀ ਬਾਣੀ ਹੈ, ਇਹ ਵੀ ਦੁਬਿਧਾ ਦੇ ਵਿੱਚ ਸੰਗਤਾਂ ਨੇ। ਕੋਈ ਕਹਿ ਰਿਹਾ 6 ਗੁਰੂਆਂ ਦੀ ਬਾਣੀ ਹੈ, ਕੋਈ ਕਹਿ ਰਿਹਾ 8 ਗੁਰੂਆਂ ਦੀ ਬਾਣੀ ਹੈ। ਪਰ ਸੰਗਤ ਜੀ, ਜੇ ਆਪਾਂ ਪੁਰਾਤਨ ਸਰੂਪਾਂ ਵੱਲ ਜਾਈਏ, ਪੁਰਾਤਨ ਸਰੂਪ ਦੇ ਵਿੱਚ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦਾ ਦੋਹਰਾ ਲਿਖਿਆ ਹੋਇਆ ਹੈ। ਦੋਹਰਾ ਦਸਵਾਂ ਇਸ ਤਰ੍ਹਾਂ ਲਿਖਿਆ ਹੋਇਆ ਹੈ। ਆਪਾਂ ਭੋਗਾਂ ਦੇ ਸ਼ਲੋਕਾਂ ਵਿੱਚ ਪੜ੍ਹਦੇ ਹਾਂ ਨਾ, ਉੱਥੇ ਦੋਹਰਾ ਲਿਖਿਆ ਹੁੰਦਾ, ਬਲ ਛੁਟਕਿਓ ਬੰਧਨ ਪਰੇ। ਉੱਥੇ ਉਹਨੂੰ ਕੱਲਾ ਦੋਹਰਾ ਲਿਖਿਆ ਹੈ। ਹੁਣ ਸਰੂਪਾਂ ਦੇ ਵਿੱਚ, ਪੁਰਾਤਨ ਸਰੂਪ ਦੇ ਵਿੱਚ ਦੋਹਰਾ ਦਸਵਾਂ ਲਿਖਿਆ ਹੋਇਆ ਹੈ, ਉਹ ਦਸਵੇਂ ਪਾਤਸ਼ਾਹ ਦਾ ਉਚਾਰਨ ਕੀਤਾ ਹੋਇਆ ਹੈ। ਜੇ ਆਪਾਂ ਛੇਵੇਂ ਪਾਤਸ਼ਾਹ ਮਹਾਰਾਜ ਦੀ ਗੱਲ ਕਰੀਏ, ਉਹਨਾਂ ਨੇ 9 ਧੁਨਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਚੜਾਈਆਂ ਨੇ। 9 ਧੁਨਾਂ ਉਹਨਾਂ ਦੀਆਂ ਛੇਵੇਂ ਪਾਤਸ਼ਾਹ ਮਹਾਰਾਜ ਦੀਆਂ ਆਉਂਦੀਆਂ। ਇਸ ਕਰਕੇ ਦੋ ਕਲਗੀਧਰ ਪਾਤਸ਼ਾਹ ਤੇ ਛੇਵੇਂ ਪਾਤਸ਼ਾਹ ਦੇ ਵਿੱਚ ਮਿਲਾ ਕੇ 8 ਗੁਰੂ ਸਾਹਿਬਾਨਾਂ ਦੀ ਬਾਣੀ ਬਣ ਜਾਂਦੀ ਹੈ। ਉਂਝ 6 ਗੁਰੂਆਂ ਦੀ ਬਾਣੀ ਹੈ, ਪਰ ਇੱਕ ਦੋਹਰਾ ਉਹਨਾਂ ਦਾ ਹੈ ਤੇ ਧੁਨਾ ਛੇਵੇਂ ਪਾਤਸ਼ਾਹ ਮਹਾਰਾਜ ਜੀ ਨੇ ਚੜਾਈਆਂ ਨੇ।
ਸਭ ਤੋਂ ਵੱਧ ਬਾਣੀ ਸੰਗਤ ਜੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਪੰਜਵੇਂ ਪਾਤਸ਼ਾਹ ਦੀ ਏ। ਸਭ ਤੋਂ ਘੱਟ ਬਾਣੀ ਕਿੰਨਾਂ ਨੇ ਉਚਾਰਨ ਕੀਤੀ ਏ? ਗੁਰੂਆਂ ਦੇ ਵਿੱਚ ਆਪਾਂ ਗੱਲ ਕਰ ਰਹੇ ਹਾਂ ਪਹਿਲਾਂ। ਗੁਰੂਆਂ ਦੇ ਵਿੱਚ ਸਭ ਤੋਂ ਘੱਟ ਬਾਣੀ ਗੁਰੂ ਅੰਗਦ ਦੇਵ ਮਹਾਰਾਜ ਜੀ ਨੇ ਉਚਾਰਨ ਕੀਤੀ ਹੈ। ਸਭ ਤੋਂ ਘੱਟ ਬਾਣੀ 1430 ਦੇ ਵਿੱਚ ਗੁਰੂ ਅੰਗਦ ਦੇਵ ਮਹਾਰਾਜ ਜੀ ਦੀ ਆਉਂਦੀ ਏ। ਤੇ ਅੱਗੇ ਅੱਜ ਸੰਗਤ ਜੀ ਆਪਾਂ ਦੋ ਸਰਵਣ ਕਰ ਲਏ ਨੇ, ਵੱਧ ਬਾਣੀ ਤੇ ਘੱਟ ਬਾਣੀ। ਵੱਧ ਪੰਜਵੇਂ ਪਾਤਸ਼ਾਹ ਦੀ, ਸਭ ਤੋਂ ਘੱਟ ਬਾਣੀ ਦੂਜੇ ਪਾਤਸ਼ਾਹ ਦੀ। ਅੱਗੇ ਜਿਹੜੀ ਸੰਗਤ ਜੀ ਆਪਾਂ ਹੁਣ ਭਗਤਾਂ ਦੀ ਗੱਲ ਕਰਦੇ ਹਾਂ। 15 ਭਗਤਾਂ ਦੀ ਬਾਣੀ ਹੈ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ। 15 ਭਗਤਾਂ ਦੇ ਵਿੱਚੋਂ ਸਭ ਤੋਂ ਜਿਹੜੀ ਵੱਧ ਬਾਣੀ ਹੈ ਭਗਤ ਕਬੀਰ ਸਾਹਿਬ ਦੀ ਹੈ। ਭਗਤ ਕਬੀਰ ਸਾਹਿਬ ਜੀ ਦੀ ਸਭ ਤੋਂ ਵੱਧ ਬਾਣੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਹੈ। 15 ਭਗਤਾਂ ਦੇ ਵਿੱਚੋਂ ਆਪਾਂ ਗੱਲ ਕਰ ਰਹੇ ਹਾਂ। ਭਗਤ ਕਬੀਰ ਸਾਹਿਬ ਦੀ ਬਾਣੀ ਹੈ। ਸਭ ਤੋਂ ਘੱਟ ਬਾਣੀ 1430 ਅੰਗ ਦੇ ਵਿੱਚ ਸਭ ਤੋਂ ਘੱਟ ਬਾਣੀ ਭਗਤਾਂ ਦੇ ਵਿੱਚੋਂ ਭਗਤ ਸੂਰਦਾਸ ਦੀ ਹੈ। ਭਗਤ ਸੂਰਦਾਸ ਜੀ ਹੋਏ ਨੇ, ਉਹਨਾਂ ਦਾ ਇੱਕ ਸ਼ਬਦ ਆਉਂਦਾ ਹੈ, ਉਹਨਾਂ ਦੀ ਸਭ ਤੋਂ ਘੱਟ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਲਿਖੀ ਹੋਈ ਹੈ। ਅੱਗੇ ਆ ਗਿਆ ਸੰਗਤ ਜੀ ਹਲੰਤ। ਹਲੰਤ ਤੁਸੀਂ ਆਮ ਗੁਰਬਾਣੀ ਵਿੱਚ ਦੇਖੇ ਹੋਣਗੇ ਹਲੰਤ, ਜਿਵੇਂ ਆਪਾਂ ਸੰਗਤ ਜੀ ਲਾਂ ਪਾਉਣੇ ਆ, ਇਸ ਤਰ੍ਹਾਂ ਤੱਤੇ ਤੇ ਲਾਂ ਪਈਏ, ਉਹ ਹਲੰਤ ਥੱਲੇ ਤੱਤੇ ਥੱਲੇ ਜਾਂ ਕਿਸੇ ਅੱਖਰ ਦੇ ਥੱਲੇ ਲੀਕ ਵੱਜੀ ਹੁੰਦੀ ਹੈ ਲਾਂ ਵਾਂਗੂ ਲੰਮੀ ਜੀ, ਉਹਨੂੰ ਹਲੰਤ ਕਹਿੰਦੇ ਨੇ। ਉਹ ਜਿਸ ਵੀ ਸ਼ਬਦ ਦੇ ਥੱਲੇ ਹਲੰਤ ਲੱਗੀ ਹੋਵੇ ਜਾਂ ਅੱਧਾ ਹਾਹਾ ਹੋਵੇ, ਅੱਧੇ ਹਾਹੇ ਵੀ ਗੁਰਬਾਣੀ ਵਿੱਚ ਆਏ ਨੇ, ਉਹ ਦੋਨੇ ਹੀ ਜਿਨ੍ਹਾਂ ਦੇ ਅੱਧੇ ਹਾਹੇ ਲੱਗੇ ਹੋਣ ਜਾਂ ਹਲੰਤ ਲੱਗੇ ਹੋਣ, ਉਹ ਸੰਗਤ ਜੀ ਸ਼ਬਦ ਭਾਰਾ ਉਚਾਰਨ ਕਰਨਾ ਹੁੰਦਾ ਹੈ। ਜਿੱਥੇ ਹਲੰਤ ਆ ਜੇ, ਜਿੱਥੇ ਅੱਧੇ ਹਾਹੇ ਆ ਜਾਣ, ਉਹਨਾਂ ਨੂੰ ਸੰਗਤ ਜੀ ਭਾਰਾ ਸ਼ਬਦ ਉਚਾਰਨ ਕਰਨਾ। ਮਤਲਬ ਕਿ ਜਿਵੇਂ ਸਮਾਲੇ, ਸਮਾਲੇ ਪਾਠ ਆ, ਉਹਦੇ ਹਲੰਤ ਲੱਗੀ ਹੈ, ਜੇ ਸਮਾਲੇ ਕਹਿ ਦੀ ਅਰਥ ਬਦਲ ਜਾਂਦਾ ਹੈ। ਇਸ ਕਰਕੇ ਜਿੱਥੇ ਵੀ ਹਲੰਤ ਜਾਂ ਅੱਧੇ ਹਾਹੇ ਆਉਂਦੇ ਨੇ ਉਹਨਾਂ ਨੂੰ ਭਾਰਾ ਉਚਾਰਨ ਕਰਨਾ ਹੈ। ਅੱਧੇ ਹਾਹੇ ਜਾਂ ਹਲੰਤ ਇੱਕੋ ਗੱਲ ਹੈ। ਇਹ 1188 ਵਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਆਉਂਦੇ ਨੇ, 1188 ਵਾਰ ਹਲੰਤ ਤੇ ਅੱਧੇ ਹਾਹੇ, ਹਲੰਤ ਅੱਧੇ ਹਾਹੇ 1188 ਵਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਆਉਂਦੇ ਨੇ। ਅੱਗੇ ਆ ਗਿਆ ਸੰਗਤ ਜੀ ਬਿੰਦੀਆਂ।
ਆਹ ਤਾਂ ਟਿੱਪੀ ਪਈ ਹੋਈ ਆ, ਤੁਸੀਂ ਬਿੰਦੀਆਂ ਜਿਹਦੀ ਨਿੱਕੀ ਜਿਹੀ ਬਿੰਦੀ ਉੱਪਰ ਪਾਈ ਹੁੰਦੀ ਹੈ, ਜਿਹੜੀ ਨਾਸਕੀ ਸ਼ਬਦ ਹੈ, ਜਦੋਂ ਬਿੰਦੀ ਲੱਗ ਜਾਵੇ ਕਿਸੇ ਅੱਖਰ ਦੇ ਉੱਤੇ, ਉਹ ਨੱਕ ਦੇ ਵਿੱਚ ਉਚਾਰਨ ਹੁੰਦਾ ਹੈ। ਬਿੰਦੀਆਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ, ਸਾਰੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਆਪਾਂ ਗੱਲ ਕਰ ਰਹੇ ਹਾਂ, 319 ਵਾਰ ਆਈਆਂ। 319 ਬਿੰਦੀਆਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਲੱਗੀਆਂ ਹੋਈਆਂ। 319 ਬਿੰਦੀਆਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਲੱਗੀਆਂ ਨੇ। ਆਪਾਂ ਇਹ ਪਤਾ ਕਰ ਲਿਆ ਸੰਗਤ ਜੀ ਕਿ ਸਭ ਤੋਂ ਵੱਧ ਬਾਣੀ ਪੰਜਵੇਂ ਪਾਤਸ਼ਾਹ ਦੀ ਹੈ, ਸਭ ਤੋਂ ਘੱਟ ਬਾਣੀ ਦੂਜੇ ਪਾਤਸ਼ਾਹ ਗੁਰੂ ਅੰਗਦ ਦੇਵ ਮਹਾਰਾਜ ਜੀ ਦੀ ਹੈ। ਭਗਤਾਂ ਦੇ ਵਿੱਚੋਂ ਸਭ ਤੋਂ ਵੱਧ ਬਾਣੀ ਭਗਤ ਕਬੀਰ ਸਾਹਿਬ ਜੀ ਦੀ ਹੈ, ਸਭ ਤੋਂ ਘੱਟ ਬਾਣੀ ਭਗਤਾਂ ਦੇ ਵਿੱਚੋਂ ਭਗਤ ਸੂਰਦਾਸ ਜੀ ਦੀ ਹੈ। ਤੇ ਜਿਹੜੀ ਹਲੰਤ ਤੇ ਹਾਹੇ ਅੱਧੇ ਹਾਹੇ ਆਉਣੇ ਨੇ ਗੁਰਬਾਣੀ ਦੇ ਵਿੱਚ 1188 ਵਾਰ ਨੇ, ਤੇ ਬਿੰਦੀਆਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਆਉਂਦੀਆਂ 319 ਵਾਰ। ਸੋ ਸੰਗਤ ਜੀ, ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਹੋਰ ਵੀ ਸੰਗਤਾਂ ਲਾਹਾ ਲੈ ਸਕਣ। ਇਸੇ ਚੈਨਲ ਤੇ ਲੜੀਵਾਰ ਗੁਰਬਾਣੀ ਦੀ ਸੰਥਿਆ ਚੱਲ ਰਹੀ ਹੈ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।